ਸਿਪਰ ਖੜਗ ਕੇ ਦਾਵ ਕਰੰਤੇ।
ਸੋ ਉਹ ਆਪਣੇ ਸ਼ਸਤਰ ਵਿੱਦਿਆ ਦੇ ਅਭਿਆਸ ਵਿੱਚ ਇਸੇ ਤਰ੍ਹਾਂ ਜਿਹੜੀ ਢਾਲ ਆ ਉਹ ਅਤੇ ਖੜਗ ਤਲਵਾਰ ਫੜ ਕੇ ਇਸ ਤਰ੍ਹਾਂ ਸ਼ਸਤਰ ਵਿੱਦਿਆ ਖੇਡਦੇ ਹਨ।
ਧਨੁਖ ਨਿਠੁਰ ਨੌ ਟੰਕ ਖਿਚੰਤੇ।
ਫੇਰ ਇਸੇ ਤਰ੍ਹਾਂ ਨੌ ਟਾਂਕ ਵਾਲਾ ਬਹੁਤ ਸਖਤ ਧਨੁਖ ਜਿਹੜਾ ਤੀਰ ਚਲਾਉਣ ਵਾਸਤੇ ਉਹ ਖਿੱਚ ਕੇ ਚਲਾਉਂਦੇ ਹਨ।
ਖਪਰੇ ਮਹਾ ਫੁਲਾਦੀ ਤੀਖਨ।
ਸਤਿਗੁਰੂ ਸਾਹਿਬ ਜੀ ਦੇ ਜਿਹੜੇ ਤੀਰ ਨੇ ਉਹ ਬੜੇ ਚੌੜੇ ਖੱਪਰੇ ਹਨ ਤੇ ਬੜੇ ਤਿੱਖੇ ਹਨ।
ਗੁਰੂ ਕਰਾਵਹਿ ਕਹਿ ਕਹਿ ਭੀਖਨ।
ਗੁਰੂ ਸਾਹਿਬ ਜੀ ਕਹਿ ਕਹਿ ਕੇ ਕਾਰੀਗਰਾਂ ਕੋਲੋਂ ਉਹ ਬੜੇ ਭੀਖਣ, ਭਾਵ ਕਿ ਬੜੇ ਜਿਹੜੇ ਖਤਰਨਾਕ ਨੇ, ਇਹੋ ਜਿਹੇ ਸੁੰਦਰ ਤੀਰ ਕਰਵਾ ਰਹੇ ਹਨ।
ਚਾਰ ਚਾਰ ਅੰਗੁਲ ਚੌਰਾ ਕਰ।
ਕਿ ਸੋ ਇਸੇ ਤਰੀਕੇ ਦੇ ਨਾਲ ਕਹਿੰਦੇ ਤੀਰਾਂ ਦੇ ਜਿਹੜੇ ਅੱਗੇ ਫਲ ਨੇ ਨਾ, ਉਹਨਾਂ ਨੂੰ ਚਾਰ ਚਾਰ ਉਂਗਲਾਂ ਚੌੜਾ ਕਰਵਾਉਣਾ ਕਰਦੇ ਹਨ।
ਕਾਨੀ ਪੁਸ਼ਕਾ ਮੱਧ ਬੀਚ ਧਰ।
ਤੇ ਫਿਰ ਉਹਦੇ ਜਿਹੜੀ ਵਿਚਕਾਰ ਕਾਨੀ ਆ ਉਹਨੂੰ ਇਸ ਤਰੀਕੇ ਦੇ ਨਾਲ ਪੱਕਿਆਂ ਕਰਕੇ ਗਡਵਾਉਂਦੇ ਨੇ ਕਿ ਕਿਤੇ ਉਹ ਲੱਥ ਨਾ ਜਾਵੇ, ਟੁੱਟ ਨਾ ਜਾਵੇ।
ਦੇਖਤ ਲੋਕ ਅਧਿਕ ਬਿਸਮਾਵੈ।
ਇਹ ਸਭ ਕੁਝ ਕੌਤਕ ਵੇਖ ਕੇ ਜਿਹੜੇ ਸੰਗਤਾਂ ਹਨ ਬੜੇ ਅਚਰਜ ਹੈਰਾਨ ਹੋ ਰਹੇ ਹਨ
ਅਬ ਤਉ ਅਸ ਨਹਿ ਕੋਇ ਚਲਾਵੈ।
ਕਿ ਇਹੋ ਜਿਹਾ ਤੀਰ ਜਿਹੜੀ ਪ੍ਰਕਾਰ ਦਾ, ਜਿਹੜੇ ਤਰੀਕੇ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਬਣਾ ਰਹੇ ਨੇ, ਇਹੋ ਜਿਹੇ ਤੀਰ ਅੱਜ ਦੇ ਜ਼ਮਾਨੇ ਵਿੱਚ ਤਾਂ ਕੋਈ ਨਹੀਂ ਚਲਾਉਂਦਾ ਹੈ।
ਅਰਜਨ ਆਦਿਕ ਸਮੈ ਮਝਾਰਾ।
ਜਦੋਂ ਪੁਰਾਣੇ ਯੁੱਗਾਂ ਵਿੱਚ ਅਰਜਨ ਵਰਗੇ ਸੂਰਮਿਆਂ ਦੀ ਗੱਲ ਆਉਂਦੀ ਏ, ਉਹਨਾਂ ਦਾ ਸਮਾਂ ਸੀ,
ਸੁਨੇ ਬਲੀ ਸੇ ਕਰਤ ਪ੍ਰਹਾਰਾ।
ਉਹ ਸੁਣਿਆ ਇਤਿਹਾਸਾਂ ਵਿੱਚ, ਪੁਰਾਣਿਆਂ ਯੁੱਗਾਂ ਵਿੱਚ ਕਿ ਉਹ ਅਰਜਨ ਵਰਗਿਆਂ ਦੇ ਸਮੇਂ ਤੇ ਇਹੋ ਜਿਹੇ ਤੀਰ।